ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਨੀਅਤ ਦੇ ਨਾਂ ਤੇ ਇਨਸਾਨ ਖਤਮ ਹੋ ਗਿਆ। ਲੱਗਦਾ ਇੱਥੇ ਸਭ ਦਾ ਈਮਾਨ ਖਤਮ ਹੋ ਗਿਆ। ਬੰਦੇ ਨੂੰ ਬੰਦਾ ਬਣਾਉਣ ਲਈ ਲੱਖਾਂ ਉਪਦੇਸ਼ ਸਿਧਾਂਤ ਬਣੇ, ਪਰ ਬੰਦਾ ਨਾ ਬਣਿਆ ਬੰਦਾ, ਅੰਤ ਪ੍ਰਾਣ ਖਤਮ ਹੋ ਗਿਆ। ਝੂਠ ਫਰੇਬੀ ਠੱਗੀ ਦਾ ਅੱਜ ਬੋਲਬਾਲਾ ਹੈ, ਸੱਚ ਵਾਲਾ ਜੱਗ ਤੇ ਨਾਮੋ ਨਿਸ਼ਾਨ ਖਤਮ ਹੋ ਗਿਆ। ਮੁਖੜੇ ਸਾਧਾਂ ਵਰਗੇ ਪਰ ਅੰਦਰੋਂ ਛੁਰੀ ਚਲਾਉਂਦੇ ਨੇ। ਸੱਚੇ ਰੱਬ ਦਾ ਨਾਮ ਤਾਂ ਹਰ ਜ਼ੁਬਾਨ ਖਤਮ ਹੋ ਗਿਆ। ਬੜੇ ਡਾਕੂ ਚੋਰ ਲੁਟੇਰੇ ਅੱਜ ਹਰ ਥਾਂ ਥਾਂ ਘੁੰਮਦੇ ਨੇ। ਦਸਾਂ ਨੌ ਦੀ ਕਿਰਤ ਵਾਲਾ ਧੰਦਾ ਮਹਾਨ ਖਤਮ ਹੋ ਗਿਆ। ਮਾਂ ਪਿਓ ਭੈਣ ਭਰਾ ਵਾਲੀ ਕੋਈ ਗੱਲ ਨਹੀਂ ਦਿਸਦੀ। ਪੈਸੇ ਪਿੱਛੇ ਰਿਸ਼ਤੇਦਾਰੀ ਦਾ ਰੰਗਲਾ ਜਹਾਨ ਖਤਮ ਹੋ ਗਿਆ। ਅੱਜ ਮੁੰਡਾ ਮੁੰਡਾ ਕਰਦੀ ਰਹਿੰਦੀ ਦੁਨੀਆ ਸਾਰੀ ਏ। ਧੀ ਜੰਮਣ ਵਾਲਾ ਤਾਂ ਜੱਗ ਤੋਂ ਸੋਚ ਵਿਧਾਨ ਖਤਮ ਹੋ ਗਿਆ। ਲੱਖਾਂ ਹੀ ਰੁਪਈਏ ਵਿੱਚ ਅੱਜ ਮੁੰਡੇ ਵਿਕਦੇ ਨੇ। ਗੁੜ ਦੀ ਰੋੜੀ ਵਾਲਾ ਰਿਸ਼ਤਾ ਅਹਿਸਾਨ ਖਤਮ ਹੋ ਗਿਆ। ਨਕਲਾਂ ਚੱਲਦਾ ਬੋਲ ਵਾਲਾ ਅੱਜ ਵਿੱਚ ਸਕੂਲਾਂ ਦੇ, ਮਿਹਨਤੀ ਬੱਚਿਆਂ ਵਾਲਾ ਤਾਂ ਇਮਤਿਹਾਨ ਖਤਮ ਹੋ ਗਿਆ। ਬਜ਼ੁਰਗ ਮਰੇ ਤੋਂ ਮਟਰ ਪਨੀਰ ਬਣਨ ਜਲੇਬੀਆਂ ਵੇ, ਮੂੰਗੀ ਮਸਰੀ ਖੀਰ ਭੋਗਾਂ ਤੇ ਪਲਾਨ ਖਤਮ ਹੋ ਗਿਆ। ਉੜਦੀ ਗੁੱਡੀ ਤਕੜੇ ਦੀ ਅੱਜ ਵਿੱਚ ਆਕਾਸ਼ਾਂ ਦੇ, ਗਰੀਬ ਲੋਕਾਂ ਲਈ ਧਰਤੀ ਤੇ ਅਸਮਾਨ ਖਤਮ ਹੋ ਗਿਆ। ਕਈ ਲੋਕ ਤਾਂ ਚੋਪੜਿਆ ਟੁੱਕ ਵੀ ਠੁਕਰਾ ਜਾਂਦੇ, ਕਈਆਂ ਦਾ ਤਾਂ ਘਰ ਦਾ ਹੀ ਸਮਾਨ ਖਤਮ ਹੋ ਗਿਆ। ਲੋਕੀ ਪੀਣ ਸ਼ਰਾਬਾਂ ਮੁਰਗੇ ਪੀਜੇ ਖਾਂਦੇ ਵੇ, ਸਾਦੀ ਰੋਟੀ ਵਾਲਾ ਤਾਂ ਪਕਵਾਨ ਖਤਮ ਹੋ ਗਿਆ। ਜਿਸ ਦੀ ਚੱਲਦੀ ਅੱਜ ਹਰ ਕੋਈ ਚਲਾਈ ਜਾਂਦਾ ਏ, ਮਾੜੇ ਮੰਗਤੇ ਦਾ ਤਾਂ ਦਿਲੀ ਅਰਮਾਨ ਖਤਮ ਹੋ ਗਿਆ। ਮੜੀਆਂ ਦੀ ਵੀ ਇੱਥੇ ਲੋਕੀ ਫਿਰਦੇ ਰਾਖ ਫਰੋਲਦੇ। ਪਾਲ ਸਿੰਘਾ ਤੇਰੇ ਲਈ ਸ਼ਮਸ਼ਾਨ ਖਤਮ ਹੋ ਗਿਆ। ਸਤਪਾਲ ਸਿੰਘਾ ਤੇਰੇ ਲਈ ਸ਼ਮਸ਼ਾਨ ਖਤਮ ਹੋ ਗਿਆ। ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।